ਆਮ ਸੀਜ਼ਨਲ ਫਲ ਨੇ ਜਿਹੜੇ ਉਹ ਅ, ਮਿਲਦੇ ਨੇ, ਤਾਂ ਉਹ ਫਲ ਤੇ ਬੱਚੇ ਨੂੰ ਪ੍ਰੋਪਰ ਖਵਾਏ ਜਾਣ। ਜਿਹੜੀਆਂ ਪੈਕੇਟ ਬੰਦ ਚੀਜ਼ਾਂ ਨੇ, ਡੱਬਾ ਬੰਦ ਚੀਜ਼ਾਂ ਨੇ, ਉਹ ਬੱਚੇ ਨੂੰ ਖਾਣ ਤੋਂ ਅਸੀਂ ਰੋਕੀਏ ਵੱਧ ਤੋਂ ਵੱਧ, ਵੀ ਬੱਚੇ ਨੂੰ ਖਾਣ ਨਾ ਦਈਏ। ਆਪਾਂ ਕੀ ਕਰਦੇ ਹਾਂ ਕਿ ਬੱਚੇ ਨੂੰ ਸਵੇਰੇ ਰੋਂਦੇ ਆ ਜਾਂ ਸਕੂਲ ਆਉਣ ਦੀ ਜਿੱਦ ਕਰਦੇ ਵੀ ਅਸੀਂ ਨਹੀਂ ਜਾਣਾ ਸਕੂਲ, ਆਪਾਂ ਉਹਨੂੰ ਪੈਸੇ ਦੇ ਦਿੰਦੇ ਹਾਂ ਵੀ ਚੱਲ ਜਾਂਦਾ ਹੋਇਆ ਦੁਕਾਨ ਤੋਂ ਚੀਜ਼ ਲੈ ਕੇ ਰੱਖੀਏ। ਇੱਕ ਤੁਹਾਨੂੰ ਅਸੀਂ ਫਾਰਮ ਹੈਲਥ ਡਿਪਾਰਟਮੈਂਟ ਵੱਲੋਂ ਸਾਨੂੰ ਜਿਸ ਦਿਨ ਆਪਾਂ ਅਨੀਮੀਆ ਟੈਸਟ ਕੀਤਾ ਸੀ ਤਾਂ ਸਾਨੂੰ ਦਿੱਤੇ ਗਏ ਸੀਗੇ, ਤਾਂ ਆਪਾਂ ਉਹ ਤੁਹਾਨੂੰ ਅ, ਬੱਚਿਆਂ ਨੂੰ ਸਾਰਿਆਂ ਨੂੰ ਦੇਵਾਂਗੇ। ਉਹਦੇ ਵਿੱਚ ਤੁਹਾਨੂੰ ਰੈਫਰ ਕੀਤਾ ਗਿਆ ਕਿਸੇ ਨੂੰ ਜਟਾਣਾ ਜਾਂ ਕਿਤੇ ਅ, ਹੋਰ, ਤਾਂ ਉਹ ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਜਿਵੇਂ ਤੁਹਾਨੂੰ ਰੈਫਰ ਕੀਤਾ ਗਿਆ, ਉੱਥੇ ਜਾ ਕੇ ਬੱਚਿਆਂ ਦੇ ਟੈਸਟ ਜੋ ਉਹਨਾਂ ਨੂੰ ਲੋੜੀਂਦੇ ਹੋਏ, ਉਹਨਾਂ ਨੇ ਦੇਖਿਆ ਵੀ ਬੱਚਿਆਂ ਦੇ ਵਿੱਚ ਕੋਈ ਹੋਰ ਟੈਸਟ ਕਰਨ ਦੀ ਵੀ ਲੋੜ ਹੈ, ਤਾਂ ਉਹ ਤੁਹਾਨੂੰ ਜਿਹੜਾ ਫ੍ਰੀ ਟੈਸਟ ਹੋਣਗੇ। ਤੇ ਸਾਨੂੰ ਬੱਚਿਆਂ ਦੇ ਵਿੱਚ ਸਮੇਂ-ਸਮੇਂ ਤੇ ਜਿਹੜਾ ਐਚ ਬੀ ਟੈਸਟ ਕਰਾਉਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਐਚ ਬੀ ਟੈਸਟ ਰਾਹੀਂ ਸਾਡੇ ਕਹੇ ਅਨੁਸਾਰ ਇੱਥੇ ਇਸ ਮੀਟਿੰਗ ਦੇ ਵਿੱਚ ਭਾਗ ਲੈਣ ਲਈ ਆਪਣੇ ਅ, ਕੰਮ ਛੱਡ ਕੇ ਆਏ ਹੋ। ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੇ ਬੱਚਿਆਂ ਦੇ ਅਨੀਮੀਆ ਟੈਸਟ ਕੀਤੇ ਗਏ ਸੀਗੇ, ਹਨਾ? ਤਾਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਨੀਮੀਆ ਹੁੰਦਾ ਕੀ ਆ। ਅਨੀਮੀਆ ਤੋਂ ਮਤਲਬ ਹੁੰਦਾ ਵੀ ਖੂਨ ਦੀ ਕਮੀ, ਸਰੀਰ ਦੇ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ, ਜਿਸ ਦੇ ਕਾਰਨ ਬੱਚਾ ਜਿਹੜਾ ਹੈਗਾ ਉਹ ਗਰੋਥ ਨਹੀਂ ਕਰ ਪਾਉਂਦਾ, ਜਿੰਨਾ ਵਿਕਾਸ ਉਸਦਾ ਹੋਣਾ ਚਾਹੀਦਾ ਹੈ ਓਨਾ ਕਰ ਨਹੀਂ ਪਾਉਂਦਾ ਉਹ। ਅਹ ਇਹਦੇ ਕੁਝ ਲੱਛਣ ਨੇ, ਜਿਵੇਂ ਬੱਚੇ ਨੂੰ ਥਕਾਵਟ ਮਹਿਸੂਸ ਹੁੰਦੀ ਹੈ, ਥੋੜਾ ਜਿਹਾ ਕੰਮ ਕਰਦਾ ਥੱਕ ਜਾਂਦਾ ਹੈ, ਜਾਂ ਚਿੜਚਿੜਾਪਨ, ਬੱਚਾ ਜਿੱਦ ਕਰਦਾ ਕਿਸੇ ਚੀਜ਼ ਲਈ, ਰੋਂਦਾ ਹੈ ਹਰ ਇੱਕ ਕੰਮ ਲਈ। ਤਾਂ ਅਹ ਇਹ ਚੀਜ਼ਾਂ ਨੇ ਜਿਹੜੀਆਂ ਜਿੱਥੋਂ ਸਾਨੂੰ ਪਤਾ ਲੱਗ ਜਾਂਦਾ ਹੈ ਵੀ ਬੱਚੇ ਦੇ ਵਿੱਚ ਖੂਨ ਦੀ ਕਮੀ ਹੈ। ਅਹ ਕਈ ਵਾਰ ਬੱਚਾ ਨਾ ਖਾਣ ਯੋਗ ਚੀਜ਼ਾਂ ਜਿਵੇਂ।